ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਨਰਪੁਰ ਵਿਖੇ ਅਣਪਛਾਤੇ ਕਾਰਨਾਂ ਦੇ ਕਾਰਨ ਲੱਗੀ ਅੱਗ ਨੇ 10 ਕਿੱਲੇ ਦੇ ਕਰੀਬ ਪੈਲੀ ਵਿੱਚ ਖੜ੍ਹੀ ਪੱਕੀ ਕਣਕ ਸੜ ਕੇ ਸੁਆਹ ਕਰ ਦਿੱਤੀ। ਇਹ ਕਣਕ ਡੇਢ ਡੇਢ, ਦੋ ਦੋ ਕਿੱਲਿਆਂ ਦੇ ਮਾਲਕਾਂ ਵੱਲੋਂ ਵੱਖ-ਵੱਖ ਛੋਟੇ ਕਿਸਾਨਾਂ ਦੀ ਸੀ। ਹਾਲਾਂਕਿ ਫਾਇਰ ਬ੍ਰਿਗੇਡ ਨੂੰ ਸੂਚਿਤ ਕਰ ਦਿੱਤਾ ਗਿਆ। ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪਹੁੰਚ ਵੀ ਗਈ, ਪਰ ਇਸ ਤੋਂ ਪਹਿਲਾਂ ਹੀ ਨੇੜੇ ਤੇੜੇ ਦੇ ਪਿੰਡ ਵਾਸੀਆਂ ਨੇ ਮਿਲ ਕੇ ਟਰੈਕਟਰਾਂ ਨਾਲ ਪੈਲੀ ਵਾਹ ਕੇ ਅੱਗ ਤੇ ਕਾਬੂ ਪਾ ਲਿਆ ਸੀ। ਪੀੜਤ ਕਿਸਾਨ ਪਰਿਵਾਰ ਮਨਦੀਪ ਕੌਰ ਅਤੇ ਬਲਕਾਰ ਸਿੰਘ ਨੇ ਦੱਸਿਆ ਕਿ ਉਹ ਛੋਟੇ-ਛੋਟੇ ਕਿਸਾਨ ਹਨ ਤੇ ਕੋਈ 2 ਕਿੱਲੇ, ਕੋਈ 3 ਕਿੱਲੇ ਦਾ ਮਾਲਕ ਹੈ। ਇੱਥੋਂ ਇੱਕ ਟਰੈਕਟਰ ਗੁਜ਼ਰਿਆ ਸੀ, ਪਰ ਉਸਦੇ ਜਾਣ ਤੋਂ ਬਾਅਦ ਕਿਵੇਂ ਪੈਲੀ ਵਿੱਚ ਅੱਗ ਲੱਗ ਗਈ, ਪਤਾ ਹੀ ਨਹੀਂ ਲੱਗਿਆ। ਇੱਕਦਮ ਅੱਗ ਭੜਕ ਗਈ ਤੇ ਨਾਲ ਦੀ ਲੱਗਦੀ ਕਰੀਬ 10 ਕਿੱਲੇ ਪੈਲੀ ਨੂੰ ਲਪੇਟ ਵਿੱਚ ਲੈ ਲਿਆ, ਜੋ ਵੱਖ-ਵੱਖ ਕਿਸਾਨਾਂ ਦੀਆਂ ਸਨ। ਲੋਕਾਂ ਨੇ ਹਿੰਮਤ ਕਰਕੇ ਫਾਇਰ ਬ੍ਰਿਗੇਡ ਦੇ ਪਹੁੰਚਣ ਤੋਂ ਪਹਿਲਾਂ ਹੀ ਟਰੈਕਟਰਾਂ ਦੇ ਨਾਲ ਪੈਲੀ ਵਾਹ ਕੇ ਅੱਗ ਤੇ ਕਾਬੂ ਪਾ ਲਿਆ, ਪਰ ਫਿਰ ਵੀ ਕਈ ਕਿਸਾਨਾਂ ਦਾ ਕੁਝ ਨਹੀਂ ਬਚਿਆ। ਉਹਨਾਂ ਸਰਕਾਰ ਕੋਲੋਂ ਮੁਆਵਜ਼ੇ ਦੀ ਮੰਗ ਵੀ ਕੀਤੀ ਹੈ।
ਮੇਰਾ ਨਾਮ ਮਨਦੀਪ ਕੌਰ ਹੈ, ਨਰਪੁਰ ਮੇਰਾ ਪਿੰਡ ਹੈ। ਮੇਰੀ ਇਹ 3 ਕਿੱਲੇ ਜੋ ਕਣਕ ਸੀਗੀ ਜਿਹੜੀ ਨਾ, ਨਾਲ ਦੇ ਪਿੰਡ ਤੋਂ ਟਰੈਕਟਰ ਆਇਆ ਤੇ ਉਹਦੇ ਤੋਂ ਸਪਾਰਕ ਹੋਣ ਦੇ ਨਾਲ ਮੇਰੀ ਕਣਕ ਨੂੰ ਅੱਗ ਲੱਗ ਗਈ ਤੇ ਸਾਰੀ 3 ਕਿੱਲੇ ਕਣਕ ਮੇਰੀ ਖਤਮ ਹੋ ਗਈ। ਪਹੁੰਚੇ ਪਰ ਉਸ ਤੋਂ ਪਹਿਲਾਂ ਪਿੰਡ ਵਾਲਿਆਂ ਨੇ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਕੇ ਬੁਝਾ ਲਈ।
ਕਿੰਨੇ ਕਿੱਲੇ ਸਾਰੀ ਟੋਟਲ ਜਿਹੜੀ ਅੱਗ ਲੱਗੀ ਹੋਈ ਹੈ?
ਇਹ ਤਕਰੀਬਨ 9-10 ਕਿੱਲੇ ਦੇ ਵਿੱਚ ਜ਼ਮੀਨ ਹੈ।
ਸਰਕਾਰ ਕੀ ਮੰਗ ਕਰਦੇ?
ਸਰਕਾਰ ਤੋਂ ਕਿ ਸਾਡਾ ਜੋ ਵੀ ਹੈ ਮਤਲਬ ਕਿ ਖਰਚਾ ਹੈ ਜੋ ਸਾਡਾ ਉਹ ਦਿੱਤਾ ਜਾਵੇ, ਸਾਡਾ ਮਤਲਬ ਕਿ ਭਰਿਆ ਜਾਵੇ ਹਰਜਾਨਾ ਜੋ ਵੀ ਹੋਇਆ ਨੁਕਸਾਨ ਸਾਡਾ।
ਮੇਰਾ ਨਾਮ ਬਲਕਾਰ ਸਿੰਘ। ਇਹ ਜੀ ਅੱਗ, ਉਹ ਟਰੈਕਟਰ ਲੰਘਿਆ ਵਾ ਪੈਲੀ ਚੋਂ ਦੀ ਤੇ ਅਜੇ ਪੈਲੀ 'ਚ ਅੱਧਾ ਕਿੱਲਾ ਗਾਂਹ ਨਹੀਂ ਗਿਆ ਤੇ ਮਗਰ ਅੱਗ ਲੱਗ ਗਈ ਆ। ਮਤਲਬ ਟਰੈਕਟਰ ਦੇ ਪਤਾ ਨਹੀਂ ਸਲੈਂਸਰ ਰਾਹ ਲੱਗੀ ਆ, ਚਾਹੇ ਕੋਈ ਸ਼ਾਰਟ ਹੋ ਕੇ ਕੀ ਡਿੱਗਾ ਉਹ ਚੋਂ। ਉਹ ਅਜੇ ਅਸੀਂ 2 ਕਿੱਲੇ ਹਟਵੇਂ ਆ, ਬੁਝਾਉਣ ਆਏ ਆ ਤੇ ਸਾਡੀ ਕੋਈ ਪੇਸ਼ ਨਹੀਂ ਗਈ। ਤੇ ਸਾਡੇ ਆਂਢੀਆਂ ਗੁਆਂਢੀਆਂ ਭੈਣ ਭਰਾਵਾਂ ਦੀ ਸਾਰਿਆਂ ਦੀ 10 ਕਿੱਲੇ ਕਣਕ ਸੜ ਗਈ ਆ। ਕਿਸੇ ਦੀ ਤਿੰਨ ਸੜ ਗਈ, ਕਿਸੇ ਦੀ ਦੋ ਸੜ ਗਈ, ਕਿਸੇ ਦੀ ਢਾਈ ਸੜ ਗਈ ਆ। 10 ਕਿੱਲਿਆਂ ਦੇ ਕਰੀਬ ਪੂਰੀ ਕਣਕ ਸਾਡੇ ਸਾਰੇ ਫਰੀਕਾਂ ਦੀ ਸੜ ਗਈ ਆ। ਤੇ ਪੰਜਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਵਿੱਚ ਵਿਚਾਰੇ ਮਾਤੜ ਹੀ ਨੇ, ਦੋ ਦੋ ਤਿੰਨਾਂ ਤਿੰਨਾਂ ਕਿੱਲਿਆਂ ਵਾਲੇ ਦੀ ਮਾਲਕੀ ਕੁਛ ਨਹੀਂ ਹੁੰਦੇ, ਉਹ ਗਰੀਬਾਂ 'ਚ ਗਿਣੇ ਜਾਂਦੇ ਆ। ਇਹ ਸਰਕਾਰ ਨੂੰ ਚਾਹਵੇ ਤੇ ਇਹਨਾਂ ਦਾ ਵੇਖ ਕੇ ਇਹਨਾਂ ਦੀ ਇਨਕੁਆਇਰੀ ਕਰ ਸਕਦੇ ਵੀ ਇਹਨਾਂ ਦੀ ਜ਼ਮੀਨ ਕਿੰਨੀ ਆ। ਜਿਨ੍ਹਾਂ ਦਾ ਇਹੋ ਕੁਝ ਆ, ਇੱਕ ਘਰ ਦੀ 3 ਕਿੱਲੇ ਹੀ ਆ, ਤਿੰਨਾਂ ਚੋਂ ਇੱਕ ਬੋਰੀ ਕਣਕ ਦੀ ਨਹੀਂ ਬਚੀ। ਕਈਆਂ ਦੀ ਦੋ ਢਾਈ ਸੜੀ, ਕਈਆਂ ਦੀ ਦੋ ਸੜੀ ਆ। ਜਿਨ੍ਹਾਂ ਦੇ ਦੋ ਦੋ ਕਿੱਲੇ ਆ, ਉਹਨਾਂ ਦੀ ਕਿੱਲਾ ਕਿੱਲਾ ਸੜ ਗਈ ਆ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਮੌਕੇ ਤੇ?
ਇੱਕ ਪਹੁੰਚੀ ਆ ਤਕਰੀਬਨ, ਉਦੋਂ ਅੱਗ ਬੁਝ ਗਈ ਸੀ, ਉਹਦਾ ਆ ਗਈ ਬਲਦੀ ਤੇ ਉਹ, ਤਾਂ ਅੱਗ ਤਕਰੀਬਨ ਫਿਰ ਬੁਝ ਗਈ ਸੀ ਉਦੋਂ।
ਕਿੱਦਾਂ ਅੱਗ ਕਿੱਦਾਂ ਬੁਝੀ?
ਅੱਗ ਇਦਾਂ ਲੋਕਾਂ ਨੇ ਦੋ ਤਿੰਨਾਂ ਪਿੰਡਾਂ ਦੀ ਜਨਤਾ ਪੈ ਕੇ, ਟਰੈਕਟਰ ਪੈ ਕੇ ਉਹਨਾਂ ਬੁਝਾਈ।